ਮੋਦੀ ਸਰਕਾਰ ਮੁਰਦਾਬਾਦ! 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 ਅਮਿਤ ਸ਼ਾਹ ਮੁਰਦਾਬਾਦ!
ਸੋ ਗੱਲ ਕਰਾਂਗੇ ਇੱਥੇ ਕਾਂਗਰਸੀਆਂ ਨਾਲ। ਅੱਜ ਕਾਂਗਰਸੀਆਂ ਵੱਲੋਂ ਇੱਥੇ ਅਮਿਤ ਸ਼ਾਹ ਦਾ ਪੁਤਲਾ ਫੂਕਿਆ ਜਾ ਰਿਹਾ ਹੈ ਕਾਂਗਰਸ ਪਾਰਟੀ ਵੱਲੋਂ। ਗੱਲ ਕਰਾਂਗੇ ਡਾਕਟਰ ਮਨੋਹਰ ਸਿੰਘ ਨਾਲ। ਅੱਜ ਅਮਿਤ ਸ਼ਾਹ ਦਾ ਪੁਤਲਾ ਫੂਕ ਰਹੇ ਹੋ, ਕੀ ਕਾਰਨ ਹੈ, ਕੀ ਗੱਲਬਾਤ ਹੈ?
ਮੇਰੀ ਸਭ ਨੂੰ ਬੇਨਤੀ ਹੈ ਕਿ ਥੋੜ੍ਹਾ ਥੋੜ੍ਹਾ ਖੁੱਲ੍ਹਾ ਹੋ ਜਾਓ, ਕਿਉਂਕਿ ਟ੍ਰੈਫਿਕ ਵੀ ਰੁਕ ਰਹੀ ਹੈ, ਆਪਾਂ ਟ੍ਰੈਫਿਕ ਵੀ ਰੋਕਣਾ ਨਹੀਂ ਚਾਹੁੰਦੇ। ਅੱਜ ਅਸੀਂ ਦਿੱਲੀ ਤੋਂ ਕਾਂਗਰਸ ਪਾਰਟੀ ਦਾ ਜੋ ਸਾਨੂੰ ਸੰਦੇਸ਼ ਆਇਆ, ਜੋ ਉਹਨਾਂ ਦਾ ਹੁਕਮ ਆਇਆ, ਕਿਉਂਕਿ ਕੱਲ੍ਹ ਪਾਰਲੀਮੈਂਟ ਵਿੱਚ ਸਾਡੇ ਹੋਮ ਮਿਨਿਸਟਰ, ਗ੍ਰਹਿ ਮਿਨਿਸਟਰ ਅਮਿਤ ਸ਼ਾਹ ਜੀ ਨੇ ਸਾਡੇ ਗਰੀਬਾਂ ਦੇ ਮਸੀਹਾ ਔਰ ਸੰਵਿਧਾਨ ਦੇ, ਕਨਸਟੀਟਿਊਸ਼ਨ ਦੇ ਨਿਰਮਾਤਾ ਸ਼੍ਰੀ ਬੀ ਆਰ ਅੰਬੇਦਕਰ ਬਾਰੇ ਬਹੁਤ ਗਲਤ ਬੋਲਿਆ, ਬਹੁਤ ਨਿੰਦਣਯੋਗ ਇਹ ਸ਼ਬਦ ਉਹਨੇ ਅਪਸ਼ਬਦ ਯੂਜ਼ ਕਰੇ ਹੈ। ਅਸੀਂ ਉਹਨਾਂ ਦੀ ਘੋਰ ਨਿੰਦਾ ਕਰਦੇ ਹਾਂ ਤੇ ਅੱਜ ਅਸੀਂ ਉਸ ਦੇ ਸੰਬੰਧ ਵਿੱਚ ਹੀ ਅਮਿਤ ਸ਼ਾਹ ਦਾ ਇੱਥੇ ਪੁਤਲਾ ਫੂਕ ਰਹੇ ਹਾਂ ਤੇ ਅਸੀਂ ਮੋਦੀ ਸਰਕਾਰ ਤੋਂ ਇਹ ਮੰਗ ਕਰਦੇ ਹਾਂ ਕਿ ਅਮਿਤ ਸ਼ਾਹ ਸਾਰੇ ਸਮਾਜ ਤੋਂ, ਸਾਰੇ ਭਾਰਤ ਤੋਂ ਮਾਫੀ ਮੰਗੇ ਤੇ ਆਪਣੀ ਮਿਨਿਸਟਰੀ ਤੋਂ ਰਿਜ਼ਾਈਨ ਦੇਵੇ, ਕਿਉਂਕਿ ਇਹੋ ਜਿਹੀ ਨੀਚ ਸੋਚ ਵਾਲਿਆਂ ਨੂੰ, ਇਹੀ ਜਿਹੀ ਘਟੀਆ ਸੋਚ ਵਾਲਿਆਂ ਨੂੰ, ਬੰਦਿਆਂ ਨੂੰ ਸੈਂਟਰ ਵਿੱਚ ਮਿਨਿਸਟਰ ਬਣਨ ਦਾ ਕੋਈ ਅਧਿਕਾਰ ਨਹੀਂ ਹੈ।
ਅੱਜ ਕਾਂਗਰਸ ਪਾਰਟੀ ਵੱਲੋਂ ਦੋ ਜਗ੍ਹਾ ਪੁਤਲਾ ਫੂਕਿਆ ਜਾ ਰਿਹਾ, ਜ਼ਿਲ੍ਹਾ ਪ੍ਰਧਾਨ ਵੀ ਪੁਤਲਾ ਅਲੱਗ ਤੌਰ ਤੇ ਫੂਕ ਰਹੇ ਹੈ। ਕਾਂਗਰਸ ਦੋ ਧੜਿਆਂ 'ਚ ਵੰਡੀ ਨਜ਼ਰ ਆ ਰਹੀ ਹੈ ਬਸੀ ਪਠਾਣਾ।
ਐਕਚੁਅਲੀ ਇੱਥੇ ਸਾਡੇ ਬਸੀ ਪਠਾਣਾ ਵਿੱਚ ਇੱਕ ਵਾਰਡ ਵਿੱਚ ਇਲੈਕਸ਼ਨ ਵੀ ਹੋ ਰਹੇ ਹੈ। ਉਹ ਇਲੈਕਸ਼ਨ ਦੇ ਜਿਹੜੀ ਕੈਂਪੇਨ ਦੇ ਦੌਰਾਨ ਹੀ ਉਹਨਾਂ ਨੇ ਉੱਧਰ ਆਪਣਾ ਪ੍ਰੋਗਰਾਮ ਕਰ ਲਿਆ। ਕੋਈ ਐਸੀ ਗੱਲ ਨਹੀਂ ਹੈ, ਲੇਕਿਨ ਹਾਈ ਕਮਾਂਡ ਵੱਲੋਂ ਜੋ ਸਾਨੂੰ ਹੁਕਮ ਲੱਗਿਆ ਸੀ, ਅਸੀਂ ਉਹਨਾਂ ਦਾ ਹੁਕਮ ਸਿਰੇ ਚੜ੍ਹਾ ਰਹੇ ਹਾਂ। ਧੰਨਵਾਦ ਬਹੁਤ ਬਹੁਤ।
ਮੋਦੀ ਸਰਕਾਰ ਮੁਰਦਾਬਾਦ!